ਘੋਦੀ ਸਾਹਿਬ ਤੇ ਮੇਰੇ ਮਾਨਸੇ ਹਲਕੇ ਤੋਂ, ਹੋ ਸਕਦਾ ਕੋਈ ਬਾਹਰ ਦਾ ਵੀ ਮੇਰਾ ਕੋਈ ਭਰਾ ਹੋਏ, ਸਾਡੀ ਜਿਹੜੀ ਕੋਰ ਟੀਮ ਹੈ, ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਮੇਰੇ ਸਾਥੀ, ਮੇਰੇ ਵਰਕਰ ਇੱਥੇ ਆਏ ਨੇ ਤੇ ਪ੍ਰੈਸ ਦੇ ਮੇਰੇ ਭਰਾ, ਜਿਨ੍ਹਾਂ ਦੀ ਬਹੁਤ ਅਹਿਮ ਭੂਮਿਕਾ ਹੈ ਸਾਡੀ ਆਵਾਜ਼ ਸਾਰੇ ਹਿੰਦੁਸਤਾਨ 'ਚ ਪਹੁੰਚਾਉਣ ਵਾਸਤੇ, ਉਹ ਅੱਜ ਇੱਥੇ ਬੈਠੇ ਨੇ। ਸਰਦਾਰ ਬਲਕੌਰ ਸਿੰਘ ਜੀ, ਮੈਂ ਸਾਰੇ ਵੀਰਾਂ ਨੂੰ ਇੱਕ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਮੇਰੀ ਪਹਿਲੀ ਮੁਲਾਕਾਤ ਸਰਦਾਰ ਬਲਕੌਰ ਸਿੰਘ ਹੁਣਾਂ ਨਾਲ, ਸਰਦਾਰ ਚਮਕੌਰ ਸਿੰਘ ਹੁਣਾਂ ਨਾਲ ਤੇ ਸਿੱਧੂ ਮੂਸੇਵਾਲਾ ਸਾਡੇ ਅਜ਼ੀਜ਼ ਦੇ ਨਾਲ ਉਦੋਂ ਹੋਈ ਜਦੋਂ ਇਸ ਦੁਨੀਆ ਵਿੱਚ ਨਹੀਂ ਰਹੇ। ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ ਬਾਰਾਂ ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ, ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ, ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ, ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ, ਮੇਰੀ ਮੁਲਾਕਾਤ ਨਹੀਂ ਸੀ। ਬਦਕਿਸਮਤੀ ਨਾਲ ਮੁਲਾਕਾਤ ਉਦੋਂ ਹੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ। ਬਟ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ। ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ ਜਿਹੜੀ ਮੈਂ ਅੱਜ ਕਰਨਾ ਚਾਹੁੰਦਾ। ਪਾਰਟੀ ਦੀ ਹਾਈ ਕਮਾਂਡ ਨੇ, ਵਿਸ਼ੇਸ਼ ਤੌਰ ਸਾਡੇ ਨੌਜਵਾਨ ਲੀਡਰ ਨੇ ਦਿੱਲੀ 'ਚ, ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਰਦਾਰ ਬਲਕੌਰ ਸਿੰਘ ਹੁਣੀ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਹਰ ਪੰਜਾਬੀ ਦੁਨੀਆ ਭਰ ਚ ਬੈਠਾ ਹੋਇਆ ਜਿਹੜਾ, ਉਹ ਚਾਹੁੰਦਾ ਸੀ ਕਿ ਜਿਹੜੀ ਜ਼ਿਆਦਤੀ ਹੋਈ ਹੈ ਤੇ ਜਿਹੜੀ ਜ਼ਿਆਦਤੀ ਕਰਵਾਈ ਗਈ, ਜਿਹਦਾ ਜ਼ਿਕਰ ਅਕਸਰ ਸਰਦਾਰ ਬਲਕੌਰ ਸਿੰਘ ਜੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ, ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਹੈ, ਇਹ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉੱਭਰਦੀ ਹੋਈ ਪੰਜਾਬ ਦੀ ਆਵਾਜ਼, ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੈਮਾਨੇ ਤੇ ਇੱਕ ਆਪਣਾ ਪ੍ਰਭਾਵ ਛੱਡ ਰਿਹਾ ਸੀ, ਉਸ ਦਾ ਪ੍ਰਭਾਵ ਖਤਮ ਕਰਨ ਵਾਸਤੇ ਇਹ ਇਨਸੀਡੈਂਟ ਹੋਇਆ, ਜਿਸ ਕਾਰਨ ਅੱਜ ਦੇ ਦਿਨ ਤੱਕ ਕਿਸੇ ਕਿਸਮ ਦੀ ਜਸਟਿਸ ਉਹਨਾਂ ਨੂੰ ਨਹੀਂ ਮਿਲ ਪਾਈ। ਸਾਡੇ ਲੀਡਰ ਇੱਥੇ ਪਰਸਨਲੀ ਆਏ, ਤੁਹਾਡਾ ਦਾਸ ਵੀ ਆਇਆ, ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਵੀ ਆਏ, ਘਰ ਬੈਠ ਕੇ ਗਏ। ਉਹਨਾਂ ਦਾ ਮਨ ਇਹ ਸੀ ਕਿ ਜਸਟਿਸ ਲੈਣ ਵਾਸਤੇ ਸਿੱਧੂ ਮੂਸੇਵਾਲੇ ਦੇ ਉਹਨਾਂ ਦੇ ਪਿਤਾ ਜਿਹੜੇ ਨੇ, ਇਹ ਖੁਦ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾਣ ਤੇ ਉੱਥੇ ਗੱਲ ਜਿਹੜੀ ਹੈ ਚੁੱਕੀ ਜਾਏ।
ਇਹਨਾਂ ਨਾਲ ਲਗਾਤਾਰ ਮੇਰਾ ਸੰਪਰਕ ਸੀ, ਬਹੁਤ ਹੱਦ ਤੱਕ ਇਹਨਾਂ ਨੇ ਸਾਨੂੰ ਹਾਂ ਵੀ ਭਰੀ ਸੀ। ਲਗਾਤਾਰ ਇਹ ਤਕਰੀਬਨ ਸਾਲ ਇਹ ਗੱਲ ਚੱਲਦੀ ਰਹੀ। ਅਖੀਰ ਤੇ ਆ ਕੇ ਕਿਸੇ ਕਾਰਨ, ਉਹ ਵੀ ਨਿੱਜੀ ਇਹਨਾਂ ਦੇ ਜਿਹੜੇ ਆਪਸ, ਇਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ, ਮੈਨੂੰ ਕੋਈ ਆਪਣੀ ਘਰ ਦੀ ਕੋਈ ਇਸ ਕਿਸਮ ਦੀ ਪ੍ਰੋਬਲਮ ਹੈ ਜਿਸ ਦੇ ਕਾਰਨ ਇਹ ਜਿਹੜੀ ਤੁਹਾਡੀ ਪੇਸ਼ਕਸ਼ ਹੈ ਉਹ ਹੋ ਸਕਦਾ ਸਾਨੂੰ ਇਹ ਨਾ ਮੈਨੂੰ ਇਹ ਤਸਲੀਮ ਕਰਨੀ ਪਏ, ਨਾ ਮੇਰੇ ਕੋਲ ਯੈਸ ਕਰਨੀ ਪਏ। ਜਦੋਂ ਅਖੀਰ ਇਹਨਾਂ ਵੱਲੋਂ ਇਨਕਾਰੀ ਹੋਈ ਤੇ ਫੇਰ ਇਹ ਟਿਕਟ ਅਗਲੇ ਪਾਸੇ ਗਈ। ਇਸ ਦੇ ਬਾਵਜੂਦ ਕਿ ਇਹਨਾਂ ਨੇ ਜਵਾਬ ਵੀ ਦੇ ਦਿੱਤਾ ਸੀ, ਮੈਂ ਸਰ ਚਮਕੌਰ ਸਿੰਘ ਨੂੰ ਬਾਅਦ ਦੇ ਵਿੱਚ ਬਕਾਇਦਾ ਤੌਰ ਕਿਹਾ ਕਿ ਤੁਸੀਂ ਕੋਸ਼ਿਸ਼ ਕਰੋ, ਉੱਤੋਂ ਵੀ ਉਹ ਚਾਹੁੰਦੇ ਨੇ, ਮੈਨੂੰ ਵੀ ਉਹਨਾਂ ਨੇ ਇਹ ਪੁੱਛਿਆ ਸੀ, ਮੈਂ ਵੀ ਕਿਹਾ ਸੀ ਕਿ ਪੱਕੇ ਤੌਰ ਤੇ ਤੁਸੀਂ ਫਿਕਰ ਨਾ ਕਰੋ, ਜਦੋਂ ਮੌਕਾ ਆਏਗਾ ਅਸੀਂ ਜ਼ਰੂਰ ਚਾਹੁੰਦੇ ਹਾਂ। ਇਹਨਾਂ ਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈ, ਇਹਨਾਂ ਦਾ ਤੇ ਇੱਕ ਨੌਜਵਾਨ ਬੱਚਾ ਜਿਹੜਾ ਸੀ ਉਹ ਨਹੀਂ ਰਿਹਾ। ਉਹ ਪਾਰਟੀ ਵੀ ਚਾਹੁੰਦੀ ਸੀ ਕਿ ਸਾਰੀ ਦੁਨੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜੇ ਆਣਗੇ ਤੇ ਉੱਥੇ ਅਸੀਂ ਜਸਟਿਸ ਵੀ ਲਵਾਂਗੇ ਤੇ ਉਹ ਲੋਕ ਬੇਨਕਾਬ ਕਰਾਂਗੇ ਉਹਨਾਂ ਚਿਹਰਿਆਂ ਨੂੰ ਜਿਨ੍ਹਾਂ ਨੇ ਰਲ ਕੇ ਏਡੀ ਵੱਡੀ ਸਾਜ਼ਿਸ਼ ਸਿੱਧੂ ਪਰਿਵਾਰ ਦੇ ਖਿਲਾਫ ਨਹੀਂ, ਪੰਜਾਬ ਦੇ ਖਿਲਾਫ ਕੀਤੀ। ਪਰ ਚਲੋ ਉਹ ਇਹਨਾਂ ਦਾ ਆਪਣਾ ਇੱਕ ਫੈਸਲਾ ਸੀ। ਫੈਸਲੇ ਤੋਂ ਬਾਅਦ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਜੀ ਨੂੰ ਇਹ ਸੀਟ ਦਿੱਤੀ ਗਈ। ਉਹਨਾਂ ਨੇ ਖੁਦ ਦੱਸਿਆ ਤੇ ਮੈਂ ਵੀ ਇਹਨਾਂ ਨੂੰ ਕਿਹਾ ਸੀ ਕਿ ਪਹਿਲੇ ਜਾ ਕੇ ਆਪਣੀ ਹਾਜ਼ਰੀ ਭਰ ਕੇ ਆਇਓ। ਇਹ ਗਏ ਨੇ, ਮੈਨੂੰ ਦੱਸਿਆ ਸਾਡੀ ਬੜੀ ਅੱਛੀ ਮੁਲਾਕਾਤ ਹੋਈ ਹੈ। ਮੈਨੂੰ ਇਹ ਵੀ ਯਕੀਨ ਦਿਵਾਇਆ ਗਿਆ ਕਿ ਤੁਸੀਂ ਫਿਕਰ ਨਾ ਕਰੋ, ਜਿੱਥੇ ਵੀ ਚਾਹੋਗੇ ਅਸੀਂ ਤੁਹਾਡੀ ਮਦਦ ਵਾਸਤੇ ਜਿਹੜੇ ਬਾਹਰਲੇ, ਇਹ ਵੀ ਤੁਹਾਡਾ ਆਪਣਾ ਅਜ਼ੀਜ਼ ਹੈ, ਸਿੱਧੂ ਭਰਾ ਹੈ ਤੁਹਾਡਾ, ਕਾਂਗਰਸੀ ਭਰਾ ਹੈ ਤੁਹਾਡਾ, ਕਿਰਪਾ ਕਰਕੇ ਅਸ਼ੀਰਵਾਦ ਭਰਿਆ ਹੱਥ ਰੱਖੋ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਇਹ ਪਾਰਲੀਮੈਂਟ 'ਚ ਵੀ ਲੜੇਗਾ ਤੇ ਜਿੱਦਣ ਤੁਹਾਡੀ ਸਰਕਾਰ ਸਤਾਈ 'ਚ ਆ ਗਈ, ਜੋ ਤੁਸੀਂ ਹੁਕਮ ਕਰੋਗੇ ਉਹ ਜੇ ਨਾ ਹੋਏਗਾ ਤੇ ਫਿਰ ਤੁਸੀਂ ਕਿਹੋ ਕਿ ਤੁਸੀਂ ਜਵਾਨਾਂ ਵਾਲੀ ਗੱਲ ਨਹੀਂ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਿੰਨਾ ਤੁਹਾਨੂੰ ਦਰਦ ਹੈ ਉਨਾ ਹੀ ਸਾਨੂੰ, ਬਟ ਅਸੀਂ ਗੁਰੂ ਮਹਾਰਾਜ ਸਾਹਿਬ ਦਾ ਬਹੁਤ ਵੱਡਾ ਸ਼ੁਕਰਾਨਾ ਵੀ ਕਰਨਾ ਚਾਹੁੰਦੇ ਹਾਂ। ਜਿਹੜਾ ਛੋਟਾ ਸਿੱਧੂ ਮੂਸੇਵਾਲਾ ਆਇਆ, ਇਹ ਵੀ ਕੋਈ ਇਸ ਤੋਂ ਵੱਡਾ ਅਜੂਬਾ ਨਹੀਂ ਹੋ ਸਕਦਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਵੇਖੋ, ਇੱਕ ਹੱਥੋਂ ਚੀਜ਼ ਲੈਣੀ, ਦੂਜੇ ਹੱਥੋਂ ਚੀਜ਼ ਦੇਣੀ। ਤੋ ਇਸ ਗੱਲ ਕਾਰਨ ਜ਼ਿਆਦਾ ਹੋਰ ਗੱਲ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਯਕੀਨ ਦਵਾਵਾਂਗਾ, ਸਮੁੱਚੀ ਪਾਰਟੀ ਅਜੇ ਬਲਕੌਰ ਸਿੰਘ ਜੀ, ਅਜੇ ਤੇ ਟਿਕਟਾਂ ਦੀ ਕੱਲ ਹੀ ਵੰਡ ਮੁਕੰਮਲ ਹੋਈ, ਅਜੇ ਇੱਕ ਰਹਿੰਦੀ ਫਿਰੋਜ਼ਪੁਰ। ਜਿੱਦਣ ਅਸੀਂ ਆਏ ਸਾਡੀ ਸਾਰੀ ਕੰਪੇਨ ਹੀ ਪੰਜਾਬ 'ਚ ਸਾਡੇ ਅਜ਼ੀਜ਼ ਦੇ ਨਾਂ ਤੇ ਚੱਲਣੀ ਹੈ। ਅਜੇ ਤੇ ਕੰਮ ਹੀ ਸ਼ੁਰੂ ਹੋਇਆ, ਅਜੇ ਤੇ ਛੋਟਾ ਛੋਟਾ ਜਿਸ ਤਰ੍ਹਾਂ ਆ ਕੇ ਤੁਹਾਨੂੰ ਪਤਾ ਹੀ ਹੈ, ਥੋੜਾ ਮੋਟਾ ਵਰਕਰ ਤਿਆਰ ਕਰੀਦੇ ਨੇ, ਉਠੋ ਜਾਗੋ ਸਾਰਾ। ਇਹ ਜਿੱਦਣ ਆ ਗਈ ਸਾਡੀ ਮੇਨ ਕੰਪੇਨ ਜਿਹੜੀ, ਉਹ ਆਪਣੇ ਨੌਜਵਾਨ ਛੋਟੇ ਵੀਰ ਤੇ ਹੋਣੀ ਹੈ। ਮੂਸੇਵਾਲਾ ਸਾਹਿਬ ਨੂੰ ਪੁੱਛੋ, ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀ ਕਿ ਅਸੈਂਬਲੀ ਚੱਲਦੀ ਹੈ ਤੇ ਮੌਜੂਦਾ ਮੁੱਖ ਮੰਤਰੀ ਕੋਈ ਸਾਡਾ ਹੱਥ ਨਹੀਂ ਫੜ ਰਿਹਾ, ਸਾਨੂੰ ਜਸਟਿਸ ਨਹੀਂ ਦਵਾ ਰਿਹਾ। ਆਪ ਆਪਣੀ ਗੱਡੀ 'ਚ ਲਿਜਾ ਕੇ ਵਿਧਾਨ ਸਭਾ ਦੇ ਬਾਹਰ ਤਗੜੇ ਹੋ ਕੇ ਧਰਨਾ ਮਾਰਿਆ, ਮਜਬੂਰ ਕੀਤਾ ਮੁੱਖ ਮੰਤਰੀ ਨੂੰ ਕਿ ਆਪਣਾ ਉੱਥੇ ਮਿਨਿਸਟਰ ਘੱਲਿਆ। ਮਿਨਿਸਟਰ ਨੇ ਵਿਸ਼ਵਾਸ ਦਵਾਇਆ ਕਿ ਇੰਨੇ ਦਿਨਾਂ 'ਚ ਤੁਹਾਡੀ ਮੀਟਿੰਗ ਕਰਾਵਾਂਗੇ, ਫੇਰ ਉਸ ਗੱਲ ਤੋਂ ਭੱਜੇ। ਪੰਜਾਬ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਪੰਜਾਬ ਦਾ, ਇਹ ਬਕਾਇਦਾ ਤੌਰ ਭਾਜਪਾ ਦੀ ਬੀ ਟੀਮ। ਇਹਨਾਂ ਤੋਂ ਜੇ ਅਸੀਂ ਉਮੀਦ ਕਰੀਏ ਕਿ ਸਾਨੂੰ ਜਸਟਿਸ ਦਿਵਾਉਣਗੇ, ਜਸਟਿਸ ਨਹੀਂ ਦਿਵਾਉਣਗੇ। ਇਹ ਜੋ ਕੁਝ ਸਾਡੇ ਨਾਲ ਵਾਪਰਿਆ, ਇਹਦੇ ਵਿੱਚ ਇਹ ਬੰਦੇ ਹਿੱਸੇਦਾਰ। ਤੋ ਇਸ ਗੱਲ ਕਾਰਨ ਸਾਡਾ ਅਜ਼ੀਜ਼, ਸਾਡਾ ਛੋਟਾ ਵੀਰ ਤੁਹਾਨੂੰ ਵਚਨ ਦੇ ਕੇ ਚੱਲਿਆ। ਮਰਦੇ ਮੈਂ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਇਹ ਆਪਣਾ ਜੋ ਤੁਹਾਨੂੰ ਦਿੱਤੀ ਜ਼ੁਬਾਨ ਹੈ ਪੁਗਾਏਗਾ, ਇੱਥੇ ਪਾਰਟੀ ਪੁਗਾਏਗੀ। ਜੇ ਤੁਹਾਨੂੰ ਮੇਰੇ ਤੇ ਫੇਥ ਹੈ ਤੇ ਕਿਰਪਾ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਸਾਰੇ ਵਰਕਰ ਸਾਥੀਆਂ ਨੂੰ ਗੁਜ਼ਾਰਿਸ਼ ਕਰਾਂਗਾ, ਇਸ ਟਾਈਮ ਬਹੁਤ ਵੱਡੀ ਚੁਣੌਤੀ ਹੈ ਹਿੰਦੁਸਤਾਨ 'ਚ। ਜੇ ਅਸੀਂ ਆਪਣੀ ਲੋਕ ਰਾਜ ਜਿਹੜੀ ਡੈਮੋਕ੍ਰੇਸੀ ਬਚਾਣੀ ਹੈ, ਜੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੰਵਿਧਾਨ ਬਚਾਣਾ, ਜੇ ਪੰਜਾਬ ਦੇ ਹੱਕਾਂ ਨੂੰ ਡਟ ਕੇ ਪਹਿਰਾ ਦੇਣਾ, ਜੇ ਕਿਸਾਨੀ ਤੇ ਖੇਤ ਮਜ਼ਦੂਰ ਬਚਾਣਾ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਇਹੋ ਜਿਹੀ ਜਮਾਤ ਹੈ ਨਹੀਂ ਜਿਹੜੀ ਅੱਜ ਪੰਜਾਬ ਨੂੰ ਜਸਟਿਸ ਦਵਾ ਸਕੇ। ਤੋ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੀਆਂ ਛੋਟੀ ਮੋਟੀਆਂ ਕਮੀਆਂ ਨੇ, ਮੈਂ ਸਾ ਚਮਕੌਰ ਸਿੰਘ ਨੂੰ ਅੱਗੇ ਵੀ ਬੇਨਤੀ ਕੀਤੀ ਕਿ ਚਮਕੌਰ ਸਿੰਘ ਜੀ, ਮੈਂ ਤੁਹਾਡੇ ਤੋਂ ਅੰਗਰੇਜ਼ੀ ਚ ਕਹਿੰਦੇ ਫੋਨ ਅਵੇ, ਸਮਝੋ ਇੱਕ ਕਾਲ ਅਵੇ ਕਹੀਦਾ ਕਿ ਇੱਕ ਟੈਲੀਫੋਨ ਦੀ ਤੁਸੀਂ ਦੋ ਮਿੰਟ ਚ ਘੰਟੀ ਵਜਾਓ ਤੇ ਮੈਂ ਉੱਥੇ ਹਾਂ। ਜੇ ਨਾ ਕੋਈ ਗੱਲ ਸਹੁਰੇ ਤਾਂ ਮੈਂ ਜ਼ਿੰਮੇਵਾਰ। ਹੁਣ ਜੇ ਤੁਸੀਂ ਦੱਸੋ ਹੀ ਨਾ ਤੇ ਸੜਕ ਤੇ ਕੀ ਹੋ ਰਿਹਾ, ਜਿੰਨਾ ਚਿਰ ਕੋਈ ਦੱਸਦਾ ਨਹੀਂ, ਇੱਥੇ ਬੈਠੇ ਆਪਾਂ ਨੂੰ ਕੀ ਪਤਾ ਲੱਗਦਾ ਬਾਹਰ ਕੀ ਹੋ ਰਿਹਾ। ਜੋ ਕੁਝ ਵੀ ਕੋਈ ਪਰਿਵਾਰ ਦੀ ਜਾਂ ਵਰਕਰਾਂ ਦੀ, ਉਹਨਾਂ ਦੀ ਆਪਣੀ ਤੇ ਕੋਈ ਪ੍ਰੋਬਲਮ ਨਹੀਂ, ਜੋ ਕੋਈ ਆਪਣੇ ਵਰਕਰਸ ਦੀ ਕੋਈ ਛੋਟੀ ਮੋਟੀ ਕੋਈ ਇੱਥੋਂ ਲੋਕਲਾਈਜ਼ਡ ਪ੍ਰੋਬਲਮ ਹੈ, ਅਸੀਂ ਉਹਦਾ ਹੱਲ ਸੌ ਫੀਸਦੀ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ, ਆਪਣੇ ਵਰਕਰ ਸਾਥੀਆਂ ਦਾ, ਸਿੱਧੂ ਸਾਹਿਬ ਦਾ, ਆਪਣੇ ਪ੍ਰੈਸ ਦੇ ਭਰਾਵਾਂ ਦਾ ਜਿਹੜੇ ਲੇਟ ਨਾਈਟ ਆਏ ਨੇ, ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ।
ਤੁਸੀਂ ਬਹੁਤ ਇੱਜ਼ਤ ਕਰਦੇ ਹੋ, ਬਹੁਤ ਮਾਣ ਕਰਦੇ ਹੋ, ਤੇ ਜੇ ਯਕੀਨ ਕਰਦੇ ਹੋ ਸਰਦਾਰ ਬਲਕੌਰ ਸਿੰਘ ਜੀ, ਹੁਣ ਉੱਠ ਉੱਠ ਕੇ ਇੱਕ ਵਾਰ ਕਹਿ ਦਿਓ ਕਿ ਮੇਰਾ ਛੋਟਾ ਵੀਰ ਆਇਆ, ਮੈਂ ਉਹਦੀ ਜ਼ੁਬਾਨ ਤੇ ਵਿਸ਼ਵਾਸ ਕਰਨਾ। ਤਾਂ ਇੰਨਾ ਹੀ ਮੈਂ ਕਹਿੰਦਾ ਹੋਇਆ ਅਖੀਰ ਤੇ ਸਰਦਾਰ ਬਲਕੌਰ ਸਿੰਘ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਹਾਡਾ ਜੋ ਵੀ ਸਾਥੀਆਂ ਦੀ ਕੋਈ ਗੱਲਬਾਤ ਹੈ, ਤੁਸੀਂ ਮੇਰੇ ਨੋਟਿਸ ਲਿਆਂਦੀ, ਉਹਨਾਂ ਨੂੰ ਤੁਹਾਡੇ ਹੀ ਪੂਰਨ, ਤੁਹਾਡਾ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਕਿਹਾ, ਜੋ ਜੋ ਵੀ ਤੁਹਾਡੇ ਹੁਕਮ ਹੋਣਗੇ ਪਾਰਟੀ ਪੂਰਾ ਤੁਹਾਡੇ ਮੁਤਾਬਕ ਚੱਲੇਗੀ। ਇਹ ਕੋਈ ਗਲਤਫਹਿਮੀ ਕੱਢ ਦਿਓ, ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਤੁਹਾਡਾ ਦਾਸ ਹੀ ਇੱਥੇ ਵੱਡਾ ਤੁਹਾਡੇ ਵਾਸਤੇ। ਤੁਹਾਡਾ ਹਰ ਇੰਟਰਸਟ ਵਾਚ ਕੀਤਾ ਜਾਏਗਾ, ਪਰਿਵਾਰ ਦਾ ਵੀ, ਆਪਣੇ ਵਰਕਰ ਸਾਥੀਆਂ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ, ਹੈਲੋ, ਸਤਿਕਾਰਯੋਗ ਬਾਜਵਾ ਸਾਹਿਬ, ਜੀਤ ਮਹਿੰਦਰ ਜੀ ਜਿਹੜੇ ਆਪਣੇ ਕੈਂਡੀਡੇਟ ਨੇ, ਤੇ ਸਾਰੀ ਇਹ ਸੰਗਤ ਜਿੰਨੀ ਪੰਚ, ਸਰਪੰਚ ਤੇ ਹੋਰ ਵੀ ਮੋਹਤਬਰ ਬੰਦੇ ਇੱਥੇ ਆਏ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ।